ਬਾਂਝਪਨ, ਬੱਚਾ ਨਾ ਹੋਣਾ, ਉਹ ਵੀ ਇੱਕ ਕਾਰਨ ਹੈ ਕਿਤੇ ਨਾ ਕਿਤੇ।
ਹਾਂਜੀ, ਹਾਂਜੀ, ਹਾਂਜੀ।
ਉਹਦੇ ਵਾਸਤੇ ਜਿਹੜੀ ਮੈਡੀਸਨ ਹੈ ਉਹ ਤਿਆਰ ਕਰਦੇ, ਦੇਸੀ ਦਵਾਈਆਂ ਤਿਆਰ ਕਰਦੇ ਆ। ਜੇ ਤੁਹਾਡੇ ਸੈੱਲ ਘਟਦੇ ਆ, ਸੂਤ ਨਹੀਂ ਆਉਂਦੇ, ਉਹ ਵੀ ਇੱਥੇ ਪਹੁੰਚੋ। ਜੇ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੈ, ਤੁਹਾਡੇ ਜੋੜਾਂ ਦੇ ਵਿੱਚ ਦਰਦ ਆ, ਤੁਸੀਂ ਵੀ ਪਹੁੰਚੋ। ਜੇ ਤੁਹਾਨੂੰ ਸਾਹ ਦੀ ਕੋਈ ਤਕਲੀਫ ਹੈ ਜਾਂ ਤੁਹਾਡੇ ਸਪੋਜ਼ ਕਰੋ ਗੁਰਦੇ ਦੇ ਵਿੱਚ ਪੱਥਰੀ ਹੈ, ਤਾਂ ਵੀ ਤੁਸੀਂ ਪਹੁੰਚੋ ਬਾਬਾ ਅਮਰਜੀਤ ਜੀ ਦੇ ਕੋਲ। ਸੋਨੂ ਪ੍ਰਧਾਨ ਜੀ ਫਿਲਮ ਐਕਟਰ, ਉਹਨਾਂ ਦੇ ਫਾਦਰ ਸਾਹਿਬ ਨੇ ਵੀ ਇਹ ਤੇਲ ਵਰਤਿਆ ਹੈ। ਔਰ ਤੁਸੀਂ ਵੀ ਜ਼ਰੂਰ ਦੋਸਤੋ ਜੇ ਇਹ ਤੇਲ ਵਰਤੋ, ਜੇ ਤੁਹਾਡੇ ਗੋਡਿਆਂ ਮੋਢਿਆਂ ਜੋੜਾਂ ਦੇ ਵਿੱਚ ਦਰਦ ਹੈ ਤਾਂ ਬਿਲਕੁਲ ਵੀ ਘਬਰਾਉਣ ਦੀ ਜਾਂ ਸ਼ਰਮਾਉਣ ਦੀ ਲੋੜ ਨਹੀਂ। ਦੋਸਤੋ, ਜੇ ਤੁਹਾਡੇ ਵੀ ਗੋਡਿਆਂ ਮੋਢਿਆਂ ਜੋੜਾਂ ਦੇ ਵਿੱਚ ਰਹਿੰਦਾ ਹੈ ਦਰਦ, ਤਾਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਤੁਸੀਂ ਸਮਾਣੇ ਪਹੁੰਚੋ ਬਾਬਾ ਅਮਰਜੀਤ ਜੀ ਕੋਲ, ਸਾਈਂ ਅਮਰਜੀਤ ਜੀ ਕੋਲ। ਔਰ ਫੋਨ ਨੰਬਰ ਕਰੋ ਜੀ ਨੋਟ, 99880 45892।
ਤਾਰਾ ਚੈਨਲ ਦਾ ਵੀ ਅਸੀਂ ਬਹੁਤ ਤਕੜਾ ਧੰਨਵਾਦ ਮੰਨਦੇ ਹਾਂ ਕਿ ਜਿਹੜੀ ਕਿ ਤਾਰਾ ਚੈਨਲ ਦੀ ਨਾਲ ਭੱਟੀ ਜੀ ਔਰ ਭੱਟੀ ਦੇ ਸਹਿਯੋਗੀ ਬਹੁਤ ਅੱਛਾ ਕਾਰੋਬਾਰ ਕਰ ਰਹੇ ਹੈ। ਇਹ ਮਤਲਬ ਸੇਵਾ ਬਹੁਤ ਕਰਦੇ ਜੀ, ਤਾਰਾ ਚੈਨਲ ਦੇ ਨਾਲ ਜੁੜੇ ਹੈ, ਅਰੇ ਸੇਵਾ ਬਹੁਤ ਕਰ ਰਹੇ ਹੈ, ਬਹੁਤ ਹੀ ਵਧੀਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬੈਠੇ ਹਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਈਂ ਜੀ, ਅਮਰਜੀਤ ਸਾਈਂ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਮੇਰੇ ਮਾਈਂਡ ਦੇ ਵਿੱਚ ਚੱਲਦਾ ਸੀ ਕਿ ਆਪਾਂ ਸਾਈਂ ਜੀ ਕੋਲ ਬੈਠਣਾ ਹੈ, ਗੱਲਬਾਤ ਕਰਨੀ ਹੈ ਔਰ ਜਿਹੜਾ ਇਹ ਤੇਲ ਤਿਆਰ ਕਰਦੇ ਆ ਉਸ ਕਨਸੈਪਟ ਦੇ ਉੱਪਰ ਅੱਜ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸੋ ਸਾਈਂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪ।
ਬਾਕੀ ਭੱਟੀ ਸਾਹਿਬ, ਤੁਹਾਨੂੰ ਵੀ ਬਹੁਤ ਵੱਡੀਆਂ, ਤਾਰਾ ਚੈਨਲ ਨੂੰ ਬਹੁਤ ਵੱਡੀਆਂ ਮੁਬਾਰਕਾਂ ਕਿ ਜਿਹੜੀ ਕਿ ਸਾਡੀ ਇਸ ਦਰਗਾਹ ਦੇ ਉੱਤੇ ਤੁਸੀਂ ਚਰਨ ਘੁਮਾਏ ਔਰ ਜਿਹਦੇ ਨਾਲ ਜਿਨ੍ਹਾਂ ਜਿਨ੍ਹਾਂ ਕੋਲ ਤੁਹਾਡੇ ਰਾਹੀਂ ਵੀ ਤੇਲ ਗਿਆ ਹੈ, ਉਹ ਵੀ ਸ਼ਖਸ ਜਿਹੜੇ ਨਾਲ ਸੰਗਤ ਬਹੁਤ ਹੀ ਅਰਮਾਨ ਆਇਆ ਉਹਨਾਂ ਨੂੰ।
ਬੋਲੋ ਜੀ।
ਔਰ ਦੂਜੇ ਨੰਬਰ ਤੇ ਦੇਖੋ ਸੋਨੀ ਸਾਹਿਬ ਆਪਣੇ ਪਟਿਆਲੇ ਤੋਂ, ਉਹਨਾਂ ਦੇ ਬਜ਼ੁਰਗ, ਉਹ ਵੀ ਤਕਰੀਬਨ ਬਹੁਤ ਪਰੇਸ਼ਾਨ ਸੀਗੇ। ਉਹਨਾਂ ਨਾਲ ਸਾਡਾ ਪਿਆਰ ਬਹੁਤ ਹੋ ਗਿਆ, ਮਤਲਬ ਕਿ ਮਿਲਦੇ ਸੀ ਅਸੀਂ ਉਹਨਾਂ ਦੇ ਆਉਣਾ ਬੜਾ ਸਤਸੰਗ ਉਹਨਾਂ ਦੇ ਤੇ ਭੰਡਾਰਿਆਂ ਤੇ। ਉਹਨਾਂ ਨਾਲ ਪਿਆਰ ਹੋਣਾ, ਕਹਿੰਦਾ ਜੀ ਬਾਪੂ ਮੇਰੇ ਤਾਂ ਬਲਕਿ ਡੈਡੀ ਵੀ ਮਤਲਬ ਕਿ ਪਏ ਆ, ਮਤਲਬ ਬਹੁਤ ਪਰੇਸ਼ਾਨ ਹੈ। ਉਹਨਾਂ ਕੋਲ ਤੇਲ ਭੇਜਿਆ, ਬਲਕਿ ਭੱਟੀ ਸਾਡੇ ਖੁਦ ਆਪ ਹੀ ਉਹਨਾਂ ਨੂੰ ਜਾ ਕੇ ਉਹਨਾਂ ਨੂੰ ਹਾਜ਼ਰ ਕਰਕੇ ਆਏ ਤੇਲ। ਉਹਨਾਂ ਦੀ ਮਲਾਇਸ਼ ਕਰੀ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ, ਤੇ ਉਹ ਜਿਹੜੇ ਬਜ਼ੁਰਗ ਬਹੁਤ ਸਹੀ ਹੋ ਗਏ ਔਰ ਬੜੀ ਹੀ ਇਹਨਾਂ ਦੀ ਲੱਖ ਦਾਤਾ ਦੀ ਮਿਹਰਬਾਨੀ ਹੋਈ। ਔਰ ਬਾਕੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਜਿੰਨਾ ਵੀ ਚੱਲ ਰਿਹਾ, ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ। ਕਿਉਂਕਿ ਜਿਹੜਾ ਦੇਖੋ ਸਾਈਂ ਲੋਕ ਤਾਂ ਕੋਈ ਇਹਨਾਂ ਕੋਲ ਉਹ ਤਾਂ ਹੁੰਦਾ ਨਹੀਂ, ਇਹ ਤਾਂ ਸੰਗਤ ਦੇ ਨਾਲ ਹੀ ਮਹਿਮਾ ਵੱਧਦੀ ਹੈ। ਹਾਂਜੀ।
ਸੋ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹਾਂਗਾ ਕਿ ਲਗਭਗ ਕਿਹੜੇ ਕੁ ਟਾਈਮਾਂ ਦੇ ਵਿੱਚ, ਕਿੰਨੇ ਕੁ ਸਮੇਂ ਤੋਂ ਜਿਹੜਾ ਤੁਸੀਂ ਦਵਾਈਆਂ ਦੇ ਨਾਲ ਨਾਲ ਤੇਲ ਵੀ ਤਿਆਰ ਕਰ ਰਹੇ ਹੋ?
ਦੇਖੋ, ਅਸੀਂ ਨਾ ਫਿਲਹਾਲ ਦੇਖੋ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ ਇਹ ਹੋ ਗਏ ਸਮਾਂ ਕੋਈ 15-20 ਸਾਲ ਹੋ ਗਏ ਇਹਨਾਂ ਨਾਲ ਜੁੜਿਆਂ ਨੂੰ। ਮਾਲਕਾਂ ਨਾਲ ਜੁੜਿਆਂ ਨੂੰ ਤਾਂ ਬਲਕਿ ਜ਼ਿਆਦਾ ਹੋ ਗਏ।
ਜੀ।
ਲੇਕਿਨ ਜਦੋਂ ਆਹ ਲੱਗੇ ਨਾ ਮਤਲਬ ਕਿ ਦਵਾਈ ਬੂਟੀ ਬਣਾਉਣ, ਕਿ ਸਾਡੇ ਉਸਤਾਦ ਜੀ ਜਿਹੜੇ ਹੈ ਨਾ, ਇੱਧਰ ਤੋਂ ਪਹਾੜਾਂ ਚੋਂ ਹੈ, ਉਹ ਜੜੀ ਬੂਟੀ ਸਾਨੂੰ ਉਹੀ ਦਿੰਦੇ ਆ। ਉਹਦੇ ਮੁਤੱਲਕ ਕੁਛ ਇਹਨਾਂ ਲੱਖ ਦਾਤਾ ਜੀ ਦਾ ਗਿਆਨ ਆ ਜਾਂਦਾ ਹੈ ਮਾਲਕਾਂ ਦਾ।
ਔਰ 15 ਸਾਲਾਂ ਤੋਂ ਤੁਸੀਂ 15 ਸਾਲਾਂ ਤੋਂ ਬਣਾ ਰਹੇ ਹੋ?
ਹਾਂ, 15 ਸਾਲਾਂ ਤੋਂ।
ਔਰ ਕਿੰਨਾ ਕੁ ਜਿਹੜਾ ਲੋਕਾਂ ਨੂੰ ਇਸ ਚੀਜ਼ ਦੇ ਨਾਲ ਫਰਕ ਪਿਆ ਹੈ ਔਰ ਕਿੰਨੇ ਕੁ ਲੋਕ ਠੀਕ ਹੋਏ ਆ ਔਰ ਤੁਹਾਨੂੰ ਆ ਕੇ ਦੱਸਦੇ ਵੀ ਹੋਣੇ ਆ ਵੀ ਹੁਣ ਅਸੀਂ ਠੀਕ ਹਾਂ?
ਦੇਖੋ ਜੀ, ਗੱਲ ਇਹ ਹੈ, ਜਿਹੜੇ ਜਿਹੜੇ ਵੀ ਸ਼ਖਸ ਸਾਡੇ ਕੋਲ ਇੱਥੇ ਸੰਗਤ ਮਤਲਬ ਕਿ ਹਰ ਵੀਰਵਾਰ ਆਂਦੀ ਹੈ ਨਾ, ਉਹ ਬੀਬੀ ਨੂੰ ਇੱਕ ਉਹਨਾਂ ਦਾ ਕਿਸੇ ਹੋਰ ਅੱਛੀ ਸੰਥਿਆ ਨਾਲ ਜੁੜੀ ਸੀ ਉਹ, ਉਹ ਨਾ ਦਿੱਲੀ ਸਤਸੰਗ ਹੋਇਆ ਕਰਦਾ।
ਤੇਲ ਜਿਹੜਾ ਹੈ ਬਹੁਤ ਮਿਹਨਤ ਦੇ ਨਾਲ ਪਾਪਾ ਜੀ ਹੁਣੀ, ਸਾਡੇ ਬਜ਼ੁਰਗ ਬੈਠੇ ਨੇ ਵੈਦ ਜੀ, ਇਹ ਬਹੁਤ ਮਿਹਨਤ ਦੇ ਨਾਲ ਤਿਆਰ ਕਰਦੇ ਆ। ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਹੁਣ ਜਿਹੜਾ ਮਤਲਬ ਕੰਸੈਪਟ ਚੱਲ ਰਿਹਾ ਅੱਜ ਕੱਲ੍ਹ, ਜਿਵੇਂ ਆਮ ਹੀ ਛੋਟੀ ਉਮਰ ਦੇ ਬੱਚਿਆਂ ਦੇ ਵੀ ਗੋਡੇ ਵਗੈਰਾ ਦੁਖਣ ਲੱਗ ਜਾਂਦੇ ਆ, ਕਿ ਉਹ ਵੀ ਇਹ ਜਿਹੜਾ ਤੇਲ ਹੈ ਉਹ ਛੋਟੀ ਉਮਰ ਦੇ ਵੀ ਤੇਲ ਜਿਹੜਾ ਲਾ ਸਕਦੇ ਆ?
ਦੇਖੋ ਜੀ, ਗੱਲ ਇਹ ਹੈ, ਛੋਟੀ ਉਮਰ ਦਾ ਬੱਚਾ ਜਿਹੜਾ ਹੈ ਨਾ, ਉਹ ਤੇਲ ਵੀ ਲਾ ਸਕਦਾ ਹੈ। ਔਰ ਕਾਰਨ ਕੀ, ਉਹਦੇ ਵਾਸਤੇ ਅਸੀਂ ਇੱਕ ਮਿਕਸਚਰ ਬਣਾ ਰਹੇ ਹਾਂ ਹੋਰ। ਉਹ ਵੱਡਾ ਵੀ ਖਾ ਸਕਦਾ ਹੈ, ਉਹਨੂੰ ਛੋਟਾ ਵੀ ਖਾ ਸਕਦਾ ਹੈ।
ਬਾਬਾ ਜੀ, ਕਿਤੇ ਨਾ ਕਿਤੇ ਜਿੱਦਾਂ ਬਜ਼ੁਰਗਾਂ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਵੀ ਹੋ ਰਿਹਾ ਤੇਲ ਇਹ, ਲੋਕ ਇਹਨੂੰ ਅੱਛਾ ਬੁਲਾ ਰਹੇ ਨੇ, ਮੰਗਵਾ ਰਹੇ ਨੇ ਤੇਲ, ਸਾਡੇ ਰਾਹੀਂ ਵੀ ਮੰਗਵਾ ਰਹੇ ਨੇ, ਬਹੁਤ ਜ਼ਿਆਦਾ ਲੋਕ ਠੀਕ ਵੀ ਹੋ ਰਹੇ ਨੇ। ਔਰ ਇਹਨੂੰ ਹਰ ਉਮਰ ਦਾ ਲਾ ਸਕਦਾ?
ਇਹਨੂੰ ਦੇਖੋ ਜੀ, ਜ਼ਿਆਦਾ ਕਰਕੇ ਇਹਨੂੰ ਮਤਲਬ ਕਹਿਣ ਦਾ ਹੈ, ਜਿਹੜੇ ਜਿਸ ਤਰ੍ਹਾਂ ਕੋਈ 60-65 ਸਾਲ ਦੇ ਦਰਮਿਆਨ ਚ ਬੰਦਾ ਆ ਗਿਆ, 40 ਦੇ ਦਰਮਿਆਨ ਚ ਆ ਗਿਆ, ਯਾਨੀ ਕਿ ਇਹਨੂੰ ਛੋਟਾ ਬੱਚਾ ਵੀ ਲਾ ਸਕਦਾ ਹੈ।
ਮਤਲਬ ਕਿਸੇ ਵੀ ਉਮਰ ਦਾ ਜਿਹੜਾ ਹੈ।
ਕਿਸੇ ਉਮਰ, ਦਰਦ ਕਿਤੇ ਵੀ ਹੈ, ਇਹ ਦਰਦ ਕਿਤੇ ਵੀ ਹੈ, ਉਹ ਕਿਸੇ ਵੀ ਉਮਰ ਦਾ ਹੈ।
ਕਿਸੇ ਵੀ ਉਮਰ ਦਾ।
ਉਹ ਹਰ ਬੰਦਾ ਇਹਨੂੰ ਵਰਤ ਸਕਦਾ ਹੈ।
ਔਰ ਹਰ ਬੰਦਾ ਇਹਨੂੰ ਵਰਤ ਸਕਦਾ ਤੇਲ ਨੂੰ।
ਹਾਂਜੀ।
ਉਮਰ ਦਾ ਕੋਈ ਤਕਾਜ਼ਾ ਨਹੀਂ ਹੈ ਨਾ। ਸੋ ਮਤਲਬ ਇਹ ਜਿਹੜਾ ਹੈਗਾ ਤੇਲ, ਇਹਦੀ ਕਿੰਨੀ ਕੁ ਕੀਮਤ ਰੱਖੀ ਹੋਈ ਤੁਸੀਂ?
ਦੇਖੋ, ਕੀਮਤ ਜੀ ਸਾਡੇ ਕੋਲ ਮਤਲਬ ਮਹੀਨਾ ਕੁ ਉਹਨਾਂ ਕੋਲ ਤੇਲ ਚੱਲ ਜਾਂਦਾ ਹੈ, ਜਿਹੜਾ ਅਸੀਂ ਭੇਜਦੇ ਹਾਂ। ਉਹਦੀ 500 ਰੁਪਈਆ ਕੀਮਤ ਉਹਨੇ ਰੱਖੀ ਹੈ। ਸਿਰਫ ਸਾਡਾ ਖਰਚੇ ਦੇ ਹਿਸਾਬ ਨਾਲ। ਮਤਲਬ ਕਹਿਣ ਦਾ ਭਾਵ ਹੈ। ਜੀ। ਕਿਉਂਕਿ ਜਦੋਂ ਅਸੀਂ ਤੇਲ ਬਣਾਉਂਦੇ ਹਾਂ ਨਾ, ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ 20 ਕਿਲੋ, 25 ਕਿਲੋ ਦੇ ਦਰਮਿਆਨ ਤੇਲ ਬਣਦਾ ਹੈ। ਇੱਕਦਮ ਪਤੀਲਾ।
ਜੀ।
ਜੜੀ ਬੂਟੀ ਕੋਈ ਰੋਜ਼ ਤਾਂ ਬਣ ਨਹੀਂ ਸਕਦਾ ਇਹ। ਜੀ। ਉਹ ਬਣਾ ਕੇ ਉਹਨੂੰ ਘੱਟ ਤੋਂ ਘੱਟ ਵੀ ਜੇ 15 ਕਿਲੋ ਪਾਇਆ ਨਾ, 3-4 ਕਿਲੋ ਦਾ ਉਹਨੂੰ ਸਾੜ ਦਿੰਦੇ। ਔਰ ਉਹ ਜੜੀ ਬੂਟੀ ਖਾ ਜਾਂਦੀ ਹੈ।
ਲਗਾਤਾਰ ਸਪੋਜ਼ ਕਰੋ, ਇਸ ਤਿਆਰ ਕਰਨ ਨੂੰ ਕਿੰਨੇ ਕੁ ਦਿਨ ਲੱਗਦੇ ਆ?
ਦੇਖੋ, ਟਾਈਮ ਪਤਾ ਕੀ ਹੈ ਜੀ, ਇਸ ਤਰ੍ਹਾਂ ਵੀ ਤੇਲ ਅਸੀਂ ਜਦੋਂ ਸਵੇਰੇ ਟਾਈਮ ਧਰ ਦਿੰਦੇ ਹਾਂ, ਮਤਲਬ ਪਤੀਲਾ। ਜੇ ਤਾਂ ਸਾਡਾ ਬਣਦਾ ਹੈ ਚੁੱਲ੍ਹੇ ਅੱਗ ਨਾਲ, ਫਿਰ ਤਾਂ ਸਾਰੀ ਦਿਹਾੜੀ ਤਕਰੀਬਨ ਕਿ ਚੱਲਦੀ ਹੈ ਫੁੱਲ। ਜੇ ਫੁੱਲ ਚਲਾਵਾਂਗੇ, ਕਹਿਣ ਦਾ ਮਤਲਬ ਇਹ ਹੈ, ਉਹ ਫਿਰ ਤੁਹਾਨੂੰ ਪਤਾ ਵੀ ਅੱਗ ਪੂਰੀ ਚੜਾ ਦੇ ਕੇ ਇਹਨੂੰ, ਫਿਰ ਤਦੀ ਉਹਦੇ 'ਚ ਕੜ੍ਹੇਗਾ ਔਰ ਤਦੀ ਉਹਦੇ 'ਚੋਂ ਤੇਲ ਜਿਹੜਾ ਹੈ ਨਾ ਮਿਕਸ ਹੋ ਕੇ ਪਾਵਰ ਵਾਲਾ ਬਣੂਗਾ, ਗਾੜ੍ਹਾ ਹੋਵੇਗਾ।
ਪਰ ਟਾਈਮ ਤਾਂ ਲੱਗਦਾ।
ਟਾਈਮ ਲੱਗਦਾ ਹੈ। ਇਹਦਾ ਟਾਈਮ ਬਹੁਤ ਲੱਗਦਾ ਹੈ, ਟਾਈਮ ਵਾਲੀ ਦਾ ਗੱਲ ਮਤਲਬ ਬਹੁਤ ਲੱਗਦਾ ਹੈ। ਤੇ ਫਿਰ ਇਹਦੀ ਪਾਵਰ ਬਣ ਜਾਂਦੀ ਹੈ। ਹੁਣ ਤਾਂ ਕੋਈ ਤੇਲ ਲਾਉਣ ਵਾਲਾ ਵੀ ਦੇਖੇ ਨਾ, ਇੱਕ ਹੋਰ ਦੇਖੋ ਤੇਲ ਦੀ ਸਿਫਤ। ਇਹਦੀ ਸਿਫਤ ਇਹ ਹੈ ਵੀ ਜਦੋਂ ਆਪਾਂ ਮਲਾਇਸ਼ ਕਰਾਂਗੇ, ਇਹ ਨਾ ਮਤਲਬ ਕਿ ਚਮੜੀ ਦੇ ਵਿੱਚ ਹੀ ਵੜ ਜਾਂਦਾ ਹੈ। ਉਹ ਜਦੋਂ ਅੰਦਰ ਜਾਂਦਾ ਹੈ ਨਾ, ਫਿਰ ਆਪਣੀ ਪਾਵਰ ਦਿਖਾਉਂਦਾ ਹੈ। ਦਰਦ ਨੂੰ ਨਾਲ ਦੀ ਨਾਲ ਕੰਟਰੋਲ ਕਰਦਾ ਹੈ ਔਰ ਨਾਲੇ ਕਿ ਆਪਾਂ ਨੂੰ ਨਜ਼ਰ ਨਹੀਂ ਆਏਗਾ ਵੀ ਤੇਲ ਲਾਇਆ ਹੈ।
ਔਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ ਜਦੋਂ ਅਸੀਂ ਇਹ ਤੇਲ ਨੂੰ ਯੂਜ਼ ਕਰਦੇ?
ਦੇਖੋ, ਜਦੋਂ ਤੇਲ ਤੁਸੀਂ ਲਾਓਗੇ, ਇੱਕ ਤਾਂ ਤੁਸੀਂ ਠੰਡੇ ਪਾਣੀ ਤੋਂ ਦੂਰ ਰਹੋਗੇ, ਠੀਕ ਹੈ ਜੀ, ਔਰ ਗਰਮ ਪਾਣੀ ਤੁਸੀਂ ਇਸਤੇਮਾਲ ਕਰ ਸਕਦੇ ਹੋ, ਕੋਈ ਚਿੰਤਾ ਨਹੀਂ ਹੈ। ਅਗਰ ਹੱਥ ਧੋਣੇ ਹੈ, ਗਰਮ ਪਾਣੀ ਨਾਲ ਧੋ ਲਓ, ਕੋਈ ਡਰਾਮਾ ਨਹੀਂ ਹੈ। ਰਾਤ ਨੂੰ ਲਾਓ, ਔਰ ਯਾਨੀ ਕਿ ਜਿਹੜੇ ਗੋਡੇ ਹੈ, ਅਗਰ ਜ਼ਿਆਦਾ ਤਾਂ ਉਹਨੂੰ ਲਾਇਆ ਵੀ ਇਹਦੇ ਤੇ ਪੱਟੀ ਬੰਨ੍ਹੋ ਗਰਮ, ਬੰਨ੍ਹ ਕੇ ਅਰਮਾਨ ਨਾਲ ਸੌ ਜਾਓ।
ਔਰ ਇਹਦੇ ਨਾਲ ਤੇਲ ਨੂੰ ਲਾ ਕੇ ਮਾਲਿਸ਼ ਕਰਕੇ ਤੁਰਨਾ ਵੀ ਹੈ?
ਬਿਲਕੁਲ, ਹਾਂ, ਤੁਰੋ।
ਸੈਰ ਵਗੈਰਾ ਕਰੋ।
ਸੈਰ ਕਰੋ। ਸਵੇਰੇ ਟਾਈਮ ਤੁਸੀਂ ਲਾ ਕੇ ਲਾ ਲਓ, ਸਵੇਰੇ ਜਾਓ, ਸੈਰ ਕਰੋ, ਭੱਜੋ। ਓਕੇ। ਕੋਈ ਮਤਲਬ ਨਹੀਂ, ਕੋਈ ਮਤਲਬ।
ਮਤਲਬ ਇਹ ਤੇਲ ਨੂੰ ਲਾਉਣ ਤੋਂ ਬਾਅਦ ਜਿਹੜੀ ਸੈਰ ਕਰਨੀ ਜ਼ਰੂਰੀ ਹੈ।
ਕਰਨ, ਹਾਂ ਜੀ, ਹਾਂ ਜੀ, ਜ਼ਰੂਰ ਕਰ।
ਔਰ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਇਹਦਾ ਫਰਕ ਆਉਣ ਨਜ਼ਰ ਲੱਗਦਾ?
ਦੇਖੋ ਜੀ, ਇਸ ਤੇਲ ਦਾ ਫਰਕ ਇੱਦਾਂ ਹੈ ਵੀ ਬੰਦੇ ਨੂੰ ਕੋਈ ਤਕਰੀਬਨ ਕਿ 10-15 ਦਿਨ ਦੇ ਵਿੱਚ ਤਾਂ ਕਰੂਗਾ ਇਹ, ਤਕਰੀਬਨ 25 ਦੇ ਪੈਸੇ ਦੱਸ ਦੂਗਾ, 25-15 ਪੈਸੇ ਦੱਸ ਦੂਗਾ ਮੈਂ ਬਈ ਤੇਲ ਹੈ, ਇਹ ਬਹੁਤ ਵਧੀਆ ਪਾਵਰ ਦੀ ਚੀਜ਼ ਹੈ, ਹਾਂਜੀ। ਫਿਰ ਉਸ ਤੋਂ ਬਾਅਦ ਤਾਂ ਦੇਖੋ ਉਹਨੂੰ ਵਰਤੇਗਾ, ਉਹਨੂੰ ਫਾਇਦਾ ਹੀ ਫਾਇਦਾ ਹੈ।
ਫਾਇਦਾ ਹੀ ਫਾਇਦਾ ਹੈ। ਔਰ ਦੋਸਤੋ, ਜੇ ਤੁਹਾਡੇ ਵੀ ਗੋਡੇ ਗਿੱਟਿਆਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ, ਤਾਂ ਤੁਸੀਂ ਸਮਾਣੇ ਆਉਣਾ ਹੈ। ਔਰ ਸਮਾਣੇ ਆ ਕੇ ਆਪਾਂ ਸਾਈਂ ਜੀ ਤੋਂ ਉਹਨਾਂ ਦਾ ਫੋਨ ਨੰਬਰ ਵੀ ਲੈਂਦੇ ਹਾਂ, ਕਿਉਂਕਿ ਬਿਲਕੁਲ ਹੁਣ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਬਹੁਤ ਜ਼ਿਆਦਾ ਜਿਹੜੀਆਂ ਜੜੀਆਂ ਬੂਟੀਆਂ ਦੇ ਨਾਲ ਇਹ ਤੇਲ ਤਿਆਰ ਕਰਦੇ ਆ। ਔਰ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਉਹ ਵੀ ਦੱਸਣਗੇ। ਆਪਾਂ ਫੋਨ ਨੰਬਰ ਵੀ ਲੈਣਾ। ਅਗਰ ਤੁਸੀਂ ਬਾਏ ਬੱਸ ਆ ਰਹੇ ਹੋ ਜਾਂ ਤੁਸੀਂ ਮੋਟਰਸਾਈਕਲ ਤੇ ਹੋ, ਬੜਾ ਸੌਖਾ ਜਿਹਾ ਤਰੀਕਾ, ਲੋਕੇਸ਼ਨ ਸਮਝੋ। ਤੁਸੀਂ ਜੇ ਆ ਰਹੇ ਹੋ ਪਾਤੜਾਂ ਵਾਲੀ ਸਾਈਡ ਤੋਂ, ਤਾਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਭਵਾਨੀਗੜ੍ਹ ਵਾਲੀ ਸਾਈਡ ਹੋ ਜਾਓ, ਇੱਕੋ ਹੀ ਪੈਟਰੋਲ ਪੰਪ ਆਉਣਾ ਹੈ ਨਾਲੇ ਵਾਲਾ। ਉਸ ਪੈਟਰੋਲ ਪੰਪ ਤੋਂ ਰਾਈਟ ਹੋ ਜਾਓ, ਸੱਜੇ ਹੋ ਜਾਓ, ਜਿਹਨੂੰ ਮਰਜ਼ੀ ਜੱਸ ਮੈਡਮ ਦਾ ਸਕੂਲ ਪੁੱਛੋ, ਉਹਦੇ ਬਿਲਕੁਲ ਨਾਲ ਜਰਨੈਲ ਸ਼ਟਰ।
ਹਾਂ, ਢੂਲੇ ਵਾਲਾ।
ਢੂਲਾ, ਢੂਲਾ ਸਟੋਰ, ਉਹਦੇ ਨਾਲ ਬਾਬਾ ਅਮਰਜੀਤ ਜੀ। ਬਾਂਝਪਨ, ਬੱਚਾ ਨਾ ਹੋਣਾ।
ਹਾਂਜੀ, ਹਾਂਜੀ, ਹਾਂਜੀ।
ਉਹ ਵੀ ਇੱਕ ਕਾਰਨ ਹੈ ਕਿਤੇ ਨਾ ਕਿਤੇ, ਉਹਦੇ ਵਾਸਤੇ ਜਿਹੜੀ ਮੈਡੀਸਨ ਹੈ ਉਹ ਤਿਆਰ ਕਰਦੇ, ਦੇਸੀ ਦਵਾਈਆਂ ਤਿਆਰ ਕਰਦੇ ਆ। ਜੇ ਤੁਹਾਡੇ ਸੈੱਲ ਘਟਦੇ ਆ, ਸੂਤ ਨਹੀਂ ਆਉਂਦੇ, ਉਹ ਵੀ ਇੱਥੇ ਪਹੁੰਚੋ। ਜੇ ਤੁਹਾਨੂੰ ਕੋਈ ਹੋਰ ਪ੍ਰੋਬਲਮ ਹੈ, ਤੁਹਾਡੇ ਜੋੜਾਂ ਦੇ ਵਿੱਚ ਦਰਦ ਆ, ਤੁਸੀਂ ਵੀ ਪਹੁੰਚੋ। ਜੇ ਤੁਹਾਨੂੰ ਸਾਹ ਦੀ ਕੋਈ ਤਕਲੀਫ ਹੈ ਜਾਂ ਤੁਹਾਡੇ ਸਪੋਜ਼ ਕਰੋ ਗੁਰਦੇ ਦੇ ਵਿੱਚ ਪੱਥਰੀ ਹੈ, ਤਾਂ ਵੀ ਤੁਸੀਂ ਪਹੁੰਚੋ ਬਾਬਾ ਅਮਰਜੀਤ ਜੀ ਦੇ ਕੋਲ। ਇੱਕ ਲਾਸਟ ਸਵਾਲ ਜਿਹੜਾ ਹੈ, ਉਹ ਬਾਬਾ ਜੀ ਨਾਲ ਆਪਾਂ ਕਰਦੇ ਹਾਂ। ਹਾਂਜੀ ਬਾਬਾ ਜੀ।
ਦੇਖੋ, ਇੱਕ ਤਾਂ ਅਸੀਂ ਸੰਗਤ ਦੀ ਜਿਹੜੀ ਸਾਰੀ ਦੀ ਜਿੰਨੀ ਵੀ, ਉਹਨਾਂ ਦਾ ਬੜਾ ਧੰਨਵਾਦ ਹੋਊਗਾ, ਜਿਹੜੀ ਕਿ ਇੱਥੇ ਆ ਕੇ ਇਹ ਪ੍ਰਸ਼ਾਦ ਲਊਗੀ। ਬਹੁਤ ਤਕੜਾ ਧੰਨਵਾਦ ਹੋਊਗਾ ਉਹਨਾਂ ਦਾ ਕਿ ਸਾਡਾ ਵੀ ਮਾਣ ਵਧੂਗਾ ਕਿ ਸਾਡੇ ਕੋਲ ਬਹੁਤ ਸਾਡੀ ਪਿਆਰੀ ਸੰਗਤ ਆਈ ਹੈ।
ਜੀ।
ਇਹ ਦੂਜੇ ਨੰਬਰ ਤੇ ਇਹ ਹੈ ਕਿ ਸਾਡਾ ਨੰਬਰ ਜਿਹੜਾ ਹੈ ਨਾ, ਹਰ ਟਾਈਮ ਮੋਬਾਈਲ ਮੇਰੀ ਜੇਬ 'ਚ ਹੁੰਦਾ ਹੈ।
99880।
ਹਾਂ, ਹਾਂਜੀ,
45892।
ਹਾਂ, ਇਸ ਮੋਬਾਈਲ ਦੇ ਉੱਤੇ ਮੈਨੂੰ ਗੱਲ ਕਰਨ, ਉਹ ਨਾਲ ਦੀ ਨਾਲ। ਮੈਂ ਬਾਹਲੀ ਗੱਲ ਤਾਂ ਕੀ, ਜੇ ਕੋਈ ਦੂਰੋਂ ਆ ਰਿਹਾ ਹੈ, ਅਸੀਂ ਤਾਂ ਉਹਨੂੰ ਮਤਲਬ ਕਿ ਰਸਤੇ 'ਚੋਂ ਲੈਣ ਨੂੰ ਵੀ ਤਿਆਰ ਹਾਂ, ਲੈ ਵੀ ਆਵਾਂਗੇ ਵੀ ਭਾਈ ਪਰੇਸ਼ਾਨ ਨਾ ਹੋ, ਅਸੀਂ ਆ ਗਏ, ਤੂੰ ਸਾਨੂੰ ਐਡਰੈਸ ਦੇ ਵੀ ਕਿੱਥੇ ਖੜ੍ਹੇ ਹਾਂ।
ਜੀ। ਜੀ।
ਅਸੀਂ ਇਸੇ ਤਰ੍ਹਾਂ ਸੰਗਤ ਨੂੰ ਲੈ ਆਉਂਦੇ ਹਾਂ ਕਿ ਸੰਗਤ ਤੰਗ ਨਾ ਹੋਵੇ ਕਿ ਬਾਬਾ ਜੀ ਦਾ ਇਹ ਔਰ ਵੀ ਕਿਉਂ ਚੌਂਕੀਦਾਰੀ ਅਸੀਂ ਰੱਜ ਕੇ ਹੀ ਕਰਦੇ ਹਾਂ, ਮਤਲਬ ਕਹਿਣ ਦਾ।
ਜੀ। ਸੋ ਦੋਸਤੋ, ਬਹੁਤ ਜਿਹੜੀ ਕਿਤੇ ਨਾ ਕਿਤੇ ਵੱਡੀ ਗੱਲ ਕਹੀ ਹੈ ਬਾਬਾ ਜੀ ਨੇ। ਜੇ ਆਪਾਂ ਗੱਲ ਕਰੀਏ ਤਾਂ ਵੈਦ ਕਹਿ ਲਈਏ, ਹੈ ਨਾ, ਬਾਬਾ ਜੀ ਕਹਿ ਲਈਏ, ਸਾਈਂ ਜੀ ਕਹਿ ਲਈਏ, ਬਹੁਤ ਵੱਡੀ ਗੱਲ ਇਹਨਾਂ ਕਹੀ ਵੀ ਜੇ ਤੁਸੀਂ ਸਾਨੂੰ ਫੋਨ ਕਰੋ ਤਾਂ ਅਸੀਂ ਆ ਕੇ ਵੀ ਤੁਹਾਨੂੰ ਰਸਤੇ ਦੇ ਵਿੱਚੋਂ ਤੁਹਾਨੂੰ ਆ ਕੇ ਲੈ ਵੀ ਜਾਵਾਂਗੇ। ਸੋ ਬਹੁਤ ਪੁੰਨ ਵਾਲਾ ਕੰਮ ਕਰ ਰਹੇ ਹੈ ਵੈਦ ਔਰ ਸਾਈਂ ਲੋਕ ਜਿਹੜੇ ਹੈ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਇਹਨਾਂ ਦੇ ਦਰਸ਼ਨ ਵੀ ਕਰੋ, ਪਹੁੰਚੋ ਇੱਥੇ। ਕਿਸੇ ਵੀ ਤਕਲੀਫ ਤੋਂ ਅਗਰ ਤੁਸੀਂ ਜਿਹੜੇ ਜੂਝ ਰਹੇ ਹੋ ਤਾਂ ਘਬਰਾਉਣ ਦੀ ਲੋੜ ਨਹੀਂ, ਇੱਥੇ ਪਹੁੰਚੋ। ਇਹਨਾਂ ਦਾ ਫੋਨ ਨੰਬਰ 99880 45892 ਤੇ ਤੁਸੀਂ ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਸੋ ਅਸੀਂ ਹੁਣ ਲੈਂਦੇ ਹਾਂ ਇਜਾਜ਼ਤ। ਸੋ ਸਾਈਂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੋ ਤੁਸੀਂ ਸਮਾਂ ਕੱਢਿਆ।
ਅੱਜ ਅਸਲ ਦੀ ਗੱਲ ਇਹ ਹੈ, ਤਾਰਾ ਚੈਨਲ ਦਾ ਵੀ ਅਸੀਂ ਬਹੁਤ ਤਕੜਾ ਧੰਨਵਾਦ ਮੰਨਦੇ ਹਾਂ ਕਿ ਜਿਹੜੀ ਕਿ ਤਾਰਾ ਚੈਨਲ ਦੀ ਨਾਲ ਭੱਟੀ ਜੀ ਔਰ ਭੱਟੀ ਦੇ ਸਹਿਯੋਗੀ ਬਹੁਤ ਅੱਛਾ ਕਾਰੋਬਾਰ ਕਰ ਰਹੇ ਹੈ। ਇਹ ਮਤਲਬ ਸੇਵਾ ਬਹੁਤ ਕਰਦੇ ਜੀ, ਤਾਰਾ ਚੈਨਲ ਦੇ ਨਾਲ ਜੁੜੇ ਹੈ ਔਰ ਇਹ ਸੇਵਾ ਬਹੁਤ ਕਰ ਰਹੇ ਹੈ, ਬਹੁਤ ਹੀ ਵਧੀਆ। ਔਰ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਮੰਨਦੇ ਹਾਂ, ਜਿਹੜੀ ਕਿ ਦੇਖੋ ਆਪਣਾ ਸਮਾਂ ਕੱਢ ਕੇ ਅੱਜ ਇਹ ਸਪੈਸ਼ਲ ਆਏ ਆ ਦਰਗਾਹ ਦੇ ਉੱਤੇ। ਸਪੈਸ਼ਲ ਇਹਨਾਂ ਦੀ ਤਮੰਨਾ ਸੀ ਕਿ ਕਿਉਂਕਿ ਇਹਨਾਂ ਨੇ ਸੰਗਤ ਨੂੰ ਬਹੁਤ ਹੀ, ਆਪਣੇ ਰਿਸ਼ਤੇਦਾਰਾਂ ਨੂੰ ਇਹ ਜਿਹੜਾ ਤੇਲ ਹੈ ਨਾ, ਬੜੀ ਭੇਜਿਆ, ਬਹੁਤ ਭੇਜਿਆ। ਸਾਡੇ ਸੋਨੀ ਸਾਈਂ ਜੀ ਆਪਣਾ ਜਿਹੜੀ ਕਿ ਆਪਣਾ ਡਾਇਰੈਕਟਰ ਸਾਹਿਬ, ਇਹ ਫਿਲਮਾਂ ਬਣਾਉਂਦੇ ਆ ਉਹ ਪੰਜਾਬੀ, ਉਹਨਾਂ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਹੈ, ਬਹੁਤ ਜ਼ਿਆਦਾ ਪਿਆਰ ਹੈ ਉਹਨਾਂ ਨਾਲ। ਔਰ ਉਹਨਾਂ ਨਾਲ ਉਹ ਵੀ ਇਹਨਾਂ ਨੂੰ ਪਿਆਰ ਕਰਦੇ ਆ।
ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੇ ਡੈਡੀ ਜੀ ਠੀਕ ਹੋਏ ਨੇ ਤੇ ਉਹਨਾਂ ਨੇ ਵੀ ਆਪਣੇ ਪਟਿਆਲੇ ਦੇ ਵਿੱਚ ਬਹੁਤ ਅੱਛੀ ਮਹਿਮਾ ਬਣਾਈ ਹੈ ਕਿ ਭਾਈ ਉੱਥੇ ਜਾਓ, ਉੱਥੋਂ ਬਾਬਾ ਜੀ ਦੀ ਜਾ ਕੇ ਤੇਲ ਲੈ ਕੇ ਆਓ।
ਸੋਨੂ ਪ੍ਰਧਾਨ ਜੀ ਫਿਲਮ ਐਕਟਰ, ਉਹਨਾਂ ਦੇ ਫਾਦਰ ਸਾਹਿਬ ਨੇ ਵੀ ਇਹ ਤੇਲ ਵਰਤਿਆ ਹੈ। ਔਰ ਤੁਸੀਂ ਵੀ ਜ਼ਰੂਰ ਦੋਸਤੋ ਜੇ ਇਹ ਤੇਲ ਵਰਤੋ, ਜੇ ਤੁਹਾਡੇ ਗੋਡਿਆਂ ਮੋਢਿਆਂ ਜੋੜਾਂ ਦੇ ਵਿੱਚ ਦਰਦ ਹੈ ਤਾਂ ਬਿਲਕੁਲ ਵੀ ਘਬਰਾਉਣ ਦੀ ਜਾਂ ਸ਼ਰਮਾਉਣ ਦੀ ਲੋੜ ਨਹੀਂ। ਤੁਸੀਂ ਪਹੁੰਚੋ ਨੇੜੇ ਜਿਹੜਾ ਜਰਨੈਲ ਸ਼ਟਰਾਂ ਵਾਲਾ ਮਲਕਾਨਾ ਪੱਤੀ ਪਹੁੰਚੋ ਔਰ ਫੋਨ ਨੰਬਰ ਹੈਗਾ 99880 45892। ਸਤਿ ਸ਼੍ਰੀ ਅਕਾਲ ਦੋਸਤੋ।